ਰਾਤ ਨੂੰ ਸਾਰੇ ਕੋਈ 10 ਵਾ 10 ਵਜੇ ਆਪਣਾ ਕੰਮ ਬੰਦ ਕਰਕੇ ਫੇਰ ਰੋਟੀ ਖਾਣ ਜਾਣੇ ਢਾਬੇ ਤੇ ਤੇ ਉਹ ਸਖਨਾਲੀ ਦੇ ਢਾਬੇ ਤੇ ਜਾਣੇ ਤੇ ਪਿੱਛੋਂ ਪਾਰ ਵਾਲੇ ਨੇ ਆ ਕੇ ਤੇ ਇਹਨਾਂ ਨੂੰ ਮਾਰਿਆ ਵਾ ਔਰ ਉਹ ਪੇਸ਼ੈਂਟ ਦੀ ਜਿਹੜੀ ਹਿਸਟਰੀ ਹੈ ਉਹ ਲੈਟਸ ਜੀ ਹਿਸਟਰੀ ਜਿਹੜੀ ਆ ਉਹ ਰੋਡ ਸਾਈਡ ਐਕਸੀਡੈਂਟ ਦੀ ਆ ਕਿਤੇ ਉਹਦਾ ਐਕਸੀਡੈਂਟ ਹੋਇਆ ਸੀਗਾ ਮੈਂ ਨਰਕੇਸ਼ ਕੁਮਾਰ ਜਿਹੜੇ ਬਹੁਤ ਵੱਡੇ ਐਕਸੀਡੈਂਟ ਹੋਇਆ ਉਹਨਾਂ ਦੇ ਕੀ ਕੀ ਨਾਮ ਇੱਕ ਦਾ ਹੈ ਜੀ ਅਨੂਜ ਕੁਮਾਰ ਤੇ ਇੱਕ ਦਾ ਲੱਕੀ ਡੋਗਰ ਤੇ ਹੀ ਮੈਂ ਚੱਲਦੇ ਰਹਿਣ ਵਾਲੇ ਰਾਤ ਨੂੰ ਸਾਰੇ ਕੋਈ 10 ਵਾ 10 ਵਜੇ ਆਪਣਾ ਕੰਮ ਬੰਦ ਕਰਕੇ ਫੇਰ ਰੋਟੀ ਖਾਣ ਜਾਣੇ ਇਹ ਟੱਬੇ ਤੇ ਉੱਥੇ ਸਠਿਆਣੀ ਦੇ ਟੱਬੇ ਤੇ ਜਾਣੇ ਤੇ ਪਿੱਛੋਂ ਕਾਰ ਵਾਲੇ ਨੇ ਆ ਕੇ ਤੇ ਇਹਨਾਂ ਨੂੰ ਮਾਰਿਆ ਵਾ ਬਹੁਤ ਜ਼ਿਆਦਾ ਹਿੱਟ ਕੀਤਾ ਬਹੁਤ ਜ਼ੋਰ ਨਾਲ ਪਈ ਅਹੀਂ ਤੇ ਸਵੇਰੇ ਵਿਖਿਆ ਜਾ ਕੇ ਸਾਨੂੰ ਪਤਾ ਹੀ ਸਵੇਰੇ ਲੱਗਾ ਵਾ ਕਿਉਂਕਿ ਜਿਹੜਾ ਰਾਤ ਪੰਪ ਦੇ ਮੁੰਡਾ ਹੁੰਦਾ ਵਾ ਉਹ ਤੇ ਇੱਕ ਮਨ ਪੰਪ ਦੇ ਹੀ ਤੇ ਦੋ ਰੋਟੀ ਖਾਣ ਚੱਲ ਗਏ ਸੀ ਤੇ ਉਹਨੇ ਸੋਚਿਆ ਚਲੇ ਨਾ ਆ ਕੇ ਆ ਸੋਈ ਜਾਣਾ ਵਾ ਆ ਕੇ ਇਹ ਜਦੋਂ ਅਸੀਂ ਸਵੇਰੇ ਉੱਠ ਕੇ ਵੇਖਿਆ ਆਈ ਨਹੀਂ ਸੀ ਤਾਂ ਕਰਕੇ ਫਿਰ ਸਵੇਰੇ ਪਤਾ ਲੱਗਾ ਸਾਨੂੰ ਥਾਣੇ ਤੋਂ ਫੋਨ ਆਇਆ ਵੀ ਸਾਡੇ ਬੰਦੇ ਅਚਾਨਕ ਹੋਇਆ ਕੀ ਗੱਡੀ ਚਲੇ ਗਈ ਅੰਡੀਸਨ ਸਰ ਇੱਕ ਦੀ ਡੈਥ ਹੋ ਗਈ ਸੀ ਮੁੱਖੀ ਦੇ ਕਿਹਦੀ ਨਾਮ ਸੀ ਉਹ ਅਨੂਜ ਕੁਮਾਰ ਕਿਹਦੀ ਉਮਰ ਸੀ ਇਹਦੀ 32 ਸਾਲ ਦੂਜੇ ਮੁੰਡੇ ਦੀ ਦੂਜਾ ਜੀ ਇਸ ਟਾਈਮ ਐਡਮਿਟਡ ਆ ਗਾ ਹੈ ਐਮਰਜੈਂਸੀ ਵਿੱਚ ਆਪਣਾ ਜਿਹੜਾ ਡੇਵੋ ਹਸਪੀਟਲ ਕਿਹ ਕਿਹਡੀ ਕੰਡੀਸ਼ਨ ਵਿੱਚ ਕੰਡੀਸ਼ਨ ਸਾਡੇ ਹੁਣ ਆਈ ਸੀ ਜੇ ਅਕਾਊਂਟ ਦੇਖ ਕੇ ਲੱਗਣਾ ਪਤਾ ਗਿਆ ਸਰ ਉਮਰ ਵੀ ਨਹੀਂ ਹੁੰਦਾ ਹਮਰੋਦੀ ਉਮਰ 26 ਕੇ ਸਾਥ 25 ਮਿੰਟ ਅਨਮੈਰਿਡ ਇੱਕ ਸਾਡੇ ਕੋਲ ਪੇਸ਼ੈਂਟ ਆਇਆ ਸੀਗਾ ਇੱਕ ਲੱਕੀ ਨਾਮ ਦਾ ਵੈਸੇ ਤਾਂ ਉਹਦਾ ਨਾਮ ਜਿਹੜਾ ਬਾਅਦ ਚ ਪਤਾ ਲੱਗਿਆ ਔਰ ਪਹਿਲਾਂ ਉਹਨੂੰ ਅਸੀਂ ਐਜ਼ ਅ ਅਨਨੋਨੀ ਟਰੀਟ ਕੀਤਾ ਸੀਗਾ ਔਰ ਉਹ ਪੇਸ਼ੈਂਟ ਦੀ ਜਿਹੜੀ ਹਿਸਟਰੀ ਹੈ ਉਹ ਲੈਸ ਜਿਹੜੀ ਹੈ ਉਹ ਰੂਡ ਸਾਈਡ ਐਕਸੀਡੈਂਟ ਦੀ ਹੈ ਕਿਤੇ ਉਹਦਾ ਐਕਸੀਡੈਂਟ ਹੋਇਆ ਸੀਗਾ ਤੇ ਸਾਡੇ ਕੋਲ ਐਮਰਜੈਂਸੀ ਵਿੱਚ ਉਹ ਪ੍ਰੈਜ਼ੈਂਟ ਕੀਤਾ ਜਿਹਦੇ ਵਿੱਚ ਉਹਦੀ ਕੰਡੀਸ਼ਨ ਉਸ ਟਾਈਮ ਦੇ ਵੀ ਉੱਤੇ ਬਹੁਤ ਸੀਰੀਅਸ ਸੀਗੀ ਕ੍ਰਿਟੀਕਲ ਸੀਗੀ ਅਸੀਂ ਉਹਦੇ ਜੋ ਸੀਟੀ ਸਕੈਨ ਵਗੈਰਾ ਜੋ ਸਾਡੀ ਨਿਊਰੋ ਸਰਜਰੀ ਟੀਮ ਨੇ ਸਾਰਾ ਨੂੰ ਅਸੈਸ ਕੀਤਾ ਤੇ ਉਸ ਤੋਂ ਬਾਅਦ ਉਹਨੂੰ ਵੈਂਟੀਲੇਟਰ ਤੇ ਪਾਉਣਾ ਪਿਆ ਪੇਸ਼ੈਂਟ ਦੀ ਹਾਲੇ ਵੀ ਜਿਹੜੀ ਕੰਡੀਸ਼ਨ ਹੈ ਉਹ ਕ੍ਰਿਟੀਕਲ ਬਣੀ ਹੋਈ ਹੈ ਔਰ ਜਿਹੜੇ ਮਤਲਬ ਉਹਦੇ ਅਸਾਰ ਨਹੀਂ ਠੀਕ ਹੋਣਦੇ ਉਹ ਕੋਈ ਜ਼ਿਆਦਾ ਨਹੀਂ ਲੱਗ ਰਿਹਾ ਕਿਉਂਕਿ ਸਿਰ ਦੀ ਜਿਹੜੀ ਸੱਟ ਆ ਉਹ ਬਹੁਤ ਭਿਆਨਕ ਹੈ ਡਾਕਟਰ ਸਾਹਿਬ ਉਹ ਮੁੰਡੇ ਨਾਲ ਕੋਈ ਐਕਸੀਡੈਂਟ ਆ ਕਿ ਉਹ ਦੇਖੋ ਸਾਡੇ ਕੋਲ ਜੋ ਸਾਡੀ ਜਾਣਕਾਰੀ ਹੈ ਬਾਕੀ ਕੰਮ ਪੁਲਿਸ ਦਾ ਹੁੰਦਾ ਕਿ ਕਿਵੇਂ ਹੋਇਆ ਐਕਸੀਡੈਂਟ ਸਾਡੇ ਕੋਲੇ ਜਿਹੜਾ ਕੇਸ ਆਉਂਦਾ ਡਾਕਟਰ ਦੇ ਉਹਨੂੰ ਇਹ ਪੁੱਛਣਾ ਹੁੰਦਾ ਹੈ ਕਿ ਤੁਹਾਡਾ ਐਕਸੀਡੈਂਟ ਹੋਇਆ ਤਾਂ ਉਹ ਇੱਕ ਜਿਹੜੀ ਸਾਡੀ ਅਲੈਸਡ ਹਿਸਟਰੀ ਸਾਨੂੰ ਦਿੱਤੀ ਗਈ ਹੈ ਉਹ ਇਹੀ ਦਿੱਤੀ ਗਈ ਹੈ ਕਿ ਉਹਦਾ ਰੋਡ ਸਾਈਡ ਐਕਸੀਡੈਂਟ ਹੋਇਆ ਕਿਤੇ ਰਾਤ ਨੂੰ ਸਾਰੇ 3:00 ਵਾ 10:00 ਵਜੇ ਆਪਣਾ ਕੰਮ ਬੰਦ ਕਰਕੇ ਤੇ ਰੋਟੀ ਖਾਣ ਜਾਣੇ ਢਾਬੇ ਤੇ ਤੇ ਉੱਥੇ ਸਖਨਾਲੀ ਦੇ ਢਾਬੇ ਦੇ ਜਾਣੇ ਤੇ ਪਿੱਛੋਂ ਪਾਰ ਵਾਲੇ ਨੇ ਆ ਕੇ ਤੇ ਇਹਨਾਂ ਨੂੰ ਮਾਰਿਆ ਵਾ ਔਰ ਉਹ ਪੇਸ਼ੈਂਟ ਦੀ ਜਿਹੜੀ ਹਿਸਟਰੀ ਹੈ ਉਹ ਲੈਟਸ ਜੀ ਹਿਸਟਰੀ ਜਿਹੜੀ ਆ ਉਹ ਰੋਡ ਸਾਈਡ ਐਕਸੀਡੈਂਟ ਦੀ ਆ ਕਿਤੇ ਉਹਦਾ ਐਕਸੀਡੈਂਟ ਹੋਇਆ ਸੀਗਾ ਮੈਂ ਨਰਕੇਸ਼ ਕੁਮਾਰ ਜਿਹੜੇ ਬਹੁਤ ਵੱਡੇ ਐਕਸੀਡੈਂਟ ਹੋਇਆ ਉਹਨਾਂ ਦੇ ਕੀ ਕੀ ਨਾਮ ਇੱਕ ਦਾ ਹੈ ਜੀ ਅਨੂਜ ਕੁਮਾਰ ਤੇ ਇੱਕ ਦਾ ਲੱਖੀ ਡੋਗਰ ਇਹ ਹੀ ਮੰਨ ਚੱਲ ਰਹੇ ਨੇ ਰਾਤ ਨੂੰ ਸਾਰੇ ਪਈ 10 ਵਾ 10 ਵਜੇ ਆਪਣਾ ਕੰਮ ਬੰਦ ਕਰਕੇ ਇੱਥੇ ਰੋਕੀਖਾਨ ਜਾਣ ਦੇ ਘਾਬੇ ਤੇ ਉਥੇ ਸਟੇਟ ਵਾਲੀ ਦੇ ਢਾਬੇ ਤੇ ਜਾਣੇ ਤੇ ਪਿੱਛੋਂ ਫਾਰ ਵਾਲੇ ਨੇ ਆ ਗਏ ਤੇ ਇਹਨਾਂ ਨੂੰ ਮਾਰਿਆ ਵਾ ਬਹੁਤ ਜ਼ਿਆਦਾ ਹਿੱਟ ਕੀਤਾ ਬਹੁਤ ਜ਼ੋਰ ਨਾਲ ਪੇ ਅਹੀਂ ਤੇ ਸਵੇਰੇ ਵੇਖਿਆ ਜਾ ਕੇ ਸਾਨੂੰ ਪਤਾ ਹੀ ਸਵੇਰੇ ਲੱਗਾ ਵਾ ਕਿਉਂਕਿ ਜਿਹੜਾ ਰਾਤ ਪੰਪ ਤੇ ਮੁੰਡਾ ਹੁੰਦਾ ਵਾ ਉਥੇ ਇੱਕ ਪੰਪ ਤੇ ਹੀ ਤੇ ਦੋ ਰੋਟੀ ਖਾਣ ਚੱਲ ਗਏ ਸੀ ਤੇ ਉਹਨੇ ਸੋਚਿਆ ਚਲਣਾ ਆ ਕੇ ਆ ਸੋਈ ਜਾਣਾ ਵਾ ਆ ਕੇ ਤੇ ਜਦੋਂ ਉਹਨੇ ਸਵੇਰੇ ਉੱਠ ਕੇ ਵੇਖਿਆ ਰਹੀ ਨਹੀਂ ਸੀ ਤਾਂ ਕਰਕੇ ਫਿਰ ਸਵੇਰੇ ਪਤਾ ਲੱਗਾ ਸਾਨੂੰ ਥਾਣੇ ਤੋਂ ਫੋਨ ਆਇਆ ਵੀ ਸਾਡੇ ਬੰਦੇ ਐਕਸੀਡੈਂਟ ਹੋਇਆ ਕੀ ਗੱਡੀ ਚੱਲ ਗਈ ਕੰਡੀਸ਼ਨ ਸਰ ਇੱਕ ਦੀ ਡੈਥ ਹੋ ਗਈ ਸੀ ਮੋਕਕੇ ਤੇ ਕਿਹਦੀ ਨਾਮ ਜੀ ਉਹ ਅਨੂਜ ਕੁਮਾਰ ਕਿਹਦੀ ਉਮਰ ਜੀ ਕੀ 32 ਦੇ ਸਾਲ ਦੂਜਾ ਜੀ ਇਸ ਟਾਈਮ ਐਡਮਿਟਡ ਹਾਲਾਂ ਐਮਰਜੈਂਸੀਸ ਆਪਣਾ ਜਿਹੜਾ ਦੇਵ ਹਸਪੀਟਲ ਕੰਡੀਸ਼ਨ ਸਰ ਉਹਨਾਂ ਆਈਸੀਜੀ ਅਕਾਊਂਟ ਦੇਖ ਕੇ ਲੱਗਣਾ ਪਤਾ ਗਿਆ ਉਮਰ ਉਹਦੀ ਹੈ 26 ਦੇ ਸਾਲ 25 ਮਿੰਟ ਅਨਮੈਰੀਡ ਇੱਕ ਸਾਡੇ ਕੋਲ ਪੇਸ਼ੈਂਟ ਆਇਆ ਸੀਗਾ ਇੱਕ ਲੱਕੀ ਨਾਮ ਦਾ ਵੈਸੇ ਤਾਂ ਉਹਦਾ ਨਾਮ ਜਿਹੜਾ ਬਾਅਦ ਚ ਪਤਾ ਲੱਗਿਆ ਔਰ ਪਹਿਲਾਂ ਉਹਨੂੰ ਅਸੀਂ ਐਜ਼ ਅ ਅਨਨੋਨੀ ਟਰੀਟ ਕੀਤਾ ਸੀਗਾ ਔਰ ਉਹ ਪੇਸ਼ੈਂਟ ਦੀ ਜਿਹੜੀ ਹਿਸਟਰੀ ਹੈ ਉਹ ਲੈਸ ਜਿਹੜੀ ਹੈ ਉਹ ਰੋਡ ਸਾਈਡ ਐਕਸੀਡੈਂਟ ਦੀ ਹੈ ਕਿਤੇ ਉਹਦਾ ਐਕਸੀਡੈਂਟ ਹੋਇਆ ਸੀਗਾ ਤੇ ਸਾਡੇ ਕੋਲ ਐਮਰਜੈਂਸੀ ਵਿੱਚ ਉਹ ਪ੍ਰੈਜੈਂਟ ਕੀਤਾ ਜਿਹਦੇ ਵਿੱਚ ਉਹਦੀ ਕੰਡੀਸ਼ਨ ਉਸ ਟਾਈਮ ਦੇ ਵੀ ਉੱਤੇ ਬਹੁਤ ਸੀਰੀਅਸ ਸੀਗੀ ਕ੍ਰਿਟੀਕਲ ਸੀਗੀ ਅਸੀਂ ਉਹਦੇ ਜੋ ਸੀਟੀ ਸਕੈਨ ਵਗੈਰਾ ਜਾਂ ਸਾਡੀ ਨਿਊਰੋ ਸਰਜਰੀ ਟੀਮ ਨੇ ਸਾਰਾ ਨੂੰ ਅਸੈਸ ਕੀਤਾ ਤੇ ਉਸ ਤੋਂ ਬਾਅਦ ਉਹਨੂੰ ਵੈਂਟੀਲੇਟਰ ਤੇ ਪਾਉਣਾ ਪਿਆ ਪੇਸ਼ੈਂਟ ਦੀ ਹਾਲੇ ਵੀ ਜਿਹੜੀ ਕੰਡੀਸ਼ਨ ਹੈ ਉਹ ਕ੍ਰਿਟੀਕਲ ਬਣੀ ਹੋਈ ਹੈ ਔਰ ਜਿਹੜੇ ਮਤਲਬ ਉਹਦੇ ਅਸਾਰ ਨਹੀਂ ਠੀਕ ਹੋਣਦੇ ਉਹ ਕੋਈ ਜ਼ਿਆਦਾ ਨਹੀਂ ਲੱਗ ਰਿਹਾ ਕਿਉਂਕਿ ਸਿਰ ਦੀ ਜਿਹੜੀ ਸੱਟ ਆ ਉਹ ਬਹੁਤ ਭਿਆਨਕ ਹੈ ਡਾਕਟਰ ਸਾਹਿਬ ਉਹ ਮੁੰਡੇ ਨਾਲ ਕੋਈ ਐਕਸੀਡੈਂਟ ਆ ਕਿ ਉਹ ਦੇਖੋ ਸਾਡੇ ਕੋਲ ਜੋ ਸਾਡੀ ਜਾਣਕਾਰੀ ਹੈ ਬਾਕੀ ਕੰਮ ਪੁਲਿਸ ਦਾ ਹੁੰਦਾ ਕਿ ਕਿਵੇਂ ਹੋਇਆ ਐਕਸੀਡੈਂਟ ਸਾਡੇ ਕੋਲੇ ਜਿਹੜਾ ਕੇਸ ਆਉਂਦਾ ਡਾਕਟਰ ਦੇ ਉਹਨੂੰ ਇਹ ਪੁੱਛਣਾ ਹੁੰਦਾ ਕਿ ਤੁਹਾਡਾ ਐਕਸੀਡੈਂਟ ਹੋਇਆ ਜਾਂ ਕੀ ਹੋਇਆ ਤਾਂ ਉਹ ਇੱਕ ਜਿਹੜੀ ਸਾਡੀ ਅਲੈਜਡ ਹਿਸਟਰੀ ਸਾਨੂੰ ਦਿੱਤੀ ਗਈ ਹੈ ਉਹ ਇਹੀ ਦਿੱਤੀ ਗਈ ਹੈ ਕਿ ਉਹਦਾ ਰੋਡ ਸਾਈਡ ਐਕਸੀਡੈਂਟ ਹੋਇਆ ਕਿ ਨਹੀਂ